ਹੱਦ ਹੋ ਗਈ ਬਈ, ਸਾਡੇ ਰੰਗਲੇ ਪੰਜਾਬ 'ਚ ਕਰਪਟ ਅਧਿਕਾਰੀਆਂ ਨੂੰ ਬਚਾਉਣ ਲਈ ਹੜਤਾਲਾਂ ਹੋਈ ਜਾਂਦੀਆਂ ਨੇ।
ਉਹ ਕਹਿੰਦੇ ਜੀ ਸਾਡੇ ਦੋ ਤਿੰਨ ਕੁਲੀਗ, ਸਾਡੇ ਦੋ ਤਿੰਨ ਸਾਥੀ ਵਿਜੀਲੈਂਸ ਨੇ ਕਰਪਸ਼ਨ 'ਚ ਫੜ ਲਏ, ਉਹਨਾਂ ਨੂੰ ਕਲੀਅਰ ਕਰੋ ਤੇ ਫੇਰ ਅਸੀਂ ਕੰਮ ਕਰਾਂਗੇ।
ਪਿਛਲੇ ਦਿਨੀ ਰੈਵਨਿਊ ਅਧਿਕਾਰੀ ਜਾਣੀ ਕਿ ਤਹਿਸੀਲਦਾਰਾਂ ਦੇ ਕੁਲੀਗ, ਉਹਨਾਂ ਦੇ ਸਾਥੀ ਵਿਜੀਲੈਂਸ ਨੇ ਫੜੇ ਨੇ। ਹੁਣ ਉਹ ਸਰਕਾਰ ਤੇ ਦਬਾਅ ਬਣਾਉਣ ਲਈ ਹੜਤਾਲ ਕਰ ਰਹੇ ਨੇ ਵੀ ਸਾਨੂੰ ਇਹਦਾ ਲਾਇਸੈਂਸ ਪਰਮਾਨੈਂਟ ਦਿਓ, ਵੀ ਅਸੀਂ ਇਹ ਕਰਪਸ਼ਨ ਕਰਦੇ ਰਹੀਏ।
ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ। ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ।
ਮੈਨੂੰ ਲੱਗਦਾ ਉਹਨਾਂ ਨੂੰ, ਇਹ ਜਿਹੜੇ ਕਰਪਟ ਅਧਿਕਾਰੀ ਨੇ, ਉਹਨਾਂ ਨੂੰ ਇਹ ਵੀ ਡਰ ਹੈ ਵੀ ਅੱਗੇ ਅੱਗੇ ਸਾਡਾ ਨੰਬਰ ਵੀ ਲੱਗੂਗਾ। ਜੇ ਕਿਤੇ ਵਿਜੀਲੈਂਸ ਨੇ ਸਕੰਜਾ ਕੱਸਤਾ ਤਾਂ ਕਈਆਂ ਦੇ ਪਰਦੇ ਫਾਸ਼ ਹੋਣਗੇ। ਇਹੀ ਡਰ ਹੈ ਵੀ ਆਪਾਂ ਪਹਿਲੇ ਸਰਕਾਰ ਤੇ ਦਬਾਅ ਬਣਾ ਲਈਏ।
ਮਤਲਬ ਸਿੱਧੀ ਜੀ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ।
ਉਧਰ ਮਾਨ ਸਾਹਿਬ ਤੇ ਵੀ ਅੱਜ ਗੱਲ ਢੁਕਦੀ ਨਜ਼ਰ ਆਈ ਹੈ। ਕਹਿੰਦੇ ਵੀ ਦਬਦਾ ਕਿੱਥੇ ਹੈ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦਬਦਾ ਕਿੱਥੇ ਹੈ। ਤਿੰਨ ਸਾਲ ਬਾਅਦ ਉਹ ਐਕਸ਼ਨ ਦੇ ਵਿੱਚ ਆਏ ਨੇ, ਜਦੋਂ ਇਲੈਕਸ਼ਨ ਤੋਂ ਪਹਿਲਾਂ ਇਹ ਐਕਸ਼ਨ ਸੀਗਾ।
ਸਾਡੇ ਬੰਦੇ ਜੀ ਪੈਸੇ ਲੈਂਦੇ ਫੜੇ ਗਏ ਰੰਗੇ ਹੱਥੀਂ, ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਧਾ ਜੀ, ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ, ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ।
ਤਹਿਸੀਲ ਦੇ ਵਿੱਚ ਮਾਨ ਸਾਹਿਬ ਦਾ ਇੱਕ ਪੱਖ ਸੁਣਿਆ, ਕਹਿੰਦੇ ਵੀ ਲਓ ਵੀ ਜਾਂ ਤਾਂ ਨਾਇਬ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਤੱਕ ਜਾਂ ਫਿਰ ਕੋਈ ਹੋਰ ਅਧਿਕਾਰੀ, ਅਸੀਂ ਲੋਕਾਂ ਨੂੰ ਹਰਾਸ਼ ਨਹੀਂ ਹੋਣ ਦੇਣਾ। ਉਹ ਰਜਿਸਟਰੀਆਂ ਉਸੇ ਤਰ੍ਹਾਂ ਹੋਣਗੀਆਂ ਤਾਂ ਜੋ ਇਹਨਾਂ ਕਰਪਟ ਅਧਿਕਾਰੀਆਂ ਨੂੰ ਪਤਾ ਲੱਗ ਜਾਵੇ ਵੀ ਤੁਹਾਡੇ ਬਿਨਾਂ ਭਾਈ ਕੰਮ ਰੁਕਦਾ ਨਹੀਂ।
ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ। ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ, ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ।
ਮਾਨ ਸਾਹਿਬ, ਮੀਡੀਆ ਕਰਮੀ ਹੋਣ ਦੇ ਨਾਤੇ ਸਾਡੇ ਵੱਲੋਂ ਵੀ ਇੱਕ ਬੇਨਤੀ ਸਵੀਕਾਰ ਕਰ ਲਿਓ। ਇੱਥੇ ਕੋਈ ਕਾਹਲੀ ਨਾ ਕਰਿਓ, ਕੋਈ ਡਿਸੀਜਨ ਨਾ ਲਿਓ ਵੀ ਝੁਕਣ ਦੀ ਗੱਲ ਨਾ ਆ ਜਾਵੇ, ਕਿਉਂਕਿ ਜਿਹੜੇ ਕਰਪਟ ਅਧਿਕਾਰੀ ਨੇ ਇਹ ਆਪਣੀ ਤਨਖਾਹ ਤੋਂ ਪੰਜਾਹ ਗੁਣਾ, ਮੈਨੂੰ ਲੱਗਦਾ ਪੰਜਾਹ ਤੋਂ ਵੀ ਸੌ ਗੁਣਾ ਜ਼ਿਆਦਾ ਕਮਾਈ ਕਰਦੇ ਨੇ। ਜੇ ਕਿਤੇ ਤੁਸੀਂ ਇਦਾਂ ਹੀ ਅੜੇ ਰਹੇ ਨਾ, ਪੰਜਾਬ ਦੇ ਲੋਕ ਤੁਹਾਡੇ ਨਾਲ ਨੇ, ਪਰ ਜੇ ਤੁਸੀਂ ਅੜੇ ਰਹੇ ਤਾਂ ਇਹਨਾਂ ਦੀ ਮਹੀਨਾ ਪੰਦਰਾਂ ਦਿਨ ਕੀ ਹਫ਼ਤੇ 'ਚ ਹੀ ਚੀਕਾਂ ਨਿਕਲ ਜਾਣਗੀਆਂ, ਧੂੰਆਂ ਨਿਕਲ ਜੂਗਾ।
ਅੱਜ ਹੈ ਨਹੀਂ ਜੀ, ਅੱਜ ਬੁੱਧਵਾਰ ਨੂੰ ਆਇਓ, ਅੱਜ ਵੀਰਵਾਰ ਨੂੰ ਆਇਓ, ਇੰਨੇ ਪੈਸੇ ਲੱਗਣਗੇ, ਪੈਸੇ ਇੱਥੇ ਦੇ ਜਾ, ਰਜਿਸਟਰੀ ਉੱਥੇ ਕਰਾ ਲਾ, ਪੈਸੇ ਉੱਧਰ ਦੇ ਜਾ, ਸਾਰਾ ਪਤਾ ਜੀ। ਮੈਂ ਮੈਂ ਪਿੰਡਾਂ ਚੋਂ ਨਿਕਲਿਆ ਹੋਇਆ।
ਪਰ ਸਭ ਤੋਂ ਵੱਡੀ ਗੱਲ ਇੱਕ ਮਾਨ ਸਾਹਿਬ ਹੋਰ ਹੈ, ਜਿਵੇਂ ਤੁਸੀਂ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਨਿਕਲੇ ਹੋ ਤੇ ਉਸੇ ਤਰ੍ਹਾਂ ਜੇ ਤੁਹਾਡੇ ਸਾਥੀ ਕੈਬਨਿਟ ਮੰਤਰੀ ਤੇ ਐਮਐਲਏ ਕਿਤੇ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਣ ਨਾ, ਤਾਂ ਸਵਾਦ ਆ ਜੇ, ਫਿਰ ਰੰਗਲਾ ਪੰਜਾਬ ਬਣਨ ਤੋਂ ਕੋਈ ਨਹੀਂ ਰੋਕ ਸਕਦਾ।
ਤੁਹਾਡੇ ਤੋਂ ਅਸੀਂ ਮਹੀਨੇ ਹਫ਼ਤੇ ਨਹੀਂ ਲੈਂਦੇ ਜਿਹੜੇ ਤੁਸੀਂ ਆਹ ਧੰਦੇ ਕਰ ਰਹੇ ਹੋ।
ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ, ਜਾਂ ਉਹ ਗੱਲ-ਗੱਲ ਤੇ ਰੋਜ਼ ਕਹਿੰਦੇ ਨੇ ਸਾਡਾ ਆਹ ਬੰਦਾ, ਕੋਈ ਜਾਇਜ਼ ਮੰਗ ਹੋਵੇ ਮੈਂ ਮੰਨ ਲਾਂ।
ਮਾਨ ਸਾਹਿਬ, ਇੱਕ ਹਾਸੇ ਦੀ ਗੱਲ ਹੈ, ਚਲੋ ਵਿਗੜਨਾ ਕਿਸੇ ਦਾ ਕੁਝ ਨਹੀਂ ਹੁੰਦਾ। ਜਦੋਂ ਵੀ ਕੋਈ ਮੀਡੀਆ ਇਹਨਾਂ ਦੇ ਖਿਲਾਫ ਆਵਾਜ਼ ਚੁੱਕਦੀ ਹੈ ਤੇ ਧਮਕੀਆਂ ਦਿੰਦੇ ਆ। ਪਿਛਲੇ ਦਿਨਾਂ ਦੀ ਗੱਲ ਕਰੀਏ, ਅਸੀਂ ਵੀ ਖਬਰਾਂ ਨਸ਼ਰ ਕੀਤੀਆਂ ਲੁਧਿਆਣੇ ਦੀਆਂ, ਜਿੱਥੇ ਇੱਕ ਤਹਿਸੀਲਦਾਰ ਨਹੀਂ ਘਰੇ ਲਿਜਾ ਕੇ ਜਾਂ ਹੋਰ ਕਿਤੇ ਬੈਠ ਕੇ ਸੌ ਸੌ ਰਜਿਸਟਰੀਆਂ ਕਰਦੀ ਸੀ, ਇੱਕ ਦਿਨ ਦਾ ਪੰਜਾਹ ਪੰਜਾਹ ਲੱਖ ਰੁਪਇਆ ਬਣਾਉਂਦੀ ਸੀ ਬਿਨਾਂ ਐਨਓਸੀ ਵਾਲਾ ਜਦੋਂ ਕੰਮ ਚੱਲਦਾ ਸੀ। ਉਦੋਂ ਬਾਅਦ ਪਟਿਆਲੇ ਦੀ ਖਬਰ ਨਸ਼ਰ ਕੀਤੀ, ਉਲਟਾ ਸਾਨੂੰ ਧਮਕੀਆਂ ਦਿੰਦੇ ਨੇ ਵੀ ਕੋਈ ਨਾ ਤੁਹਾਡੇ ਤੇ ਕੇਸ ਕਰ ਦਾਂਗੇ। ਭਾਈ, ਜਿਹੜੇ ਮੀਡੀਆ ਵਾਲੇ ਨੇ ਸਰਕਾਰ ਦੀਆਂ ਕਮੀਆਂ ਜੇ ਅਸੀਂ ਨਸ਼ਰ ਕਰਦੇ ਹਾਂ ਤਾਂ ਉਪਲਬਧੀਆਂ ਵੀ ਅਸੀਂ ਨਸ਼ਰ ਕਰਦੇ ਹਾਂ। ਜਿੱਥੇ ਮਾਨ ਸਾਹਿਬ ਚੰਗਾ ਕੰਮ ਕਰੋਗੇ ਤਾਂ ਉਹਨੂੰ ਅਸੀਂ ਹਮੇਸ਼ਾ ਤੁਹਾਡੇ ਨਾਲ ਹੋ ਕੇ ਦਿਖਾਵਾਂਗੇ।
ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ, ਨਵੇਂ ਬੰਦੇ ਭਰਤੀ ਕਰਾਂਗੇ। ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ, ਹੱਦ ਕਰ ਰੱਖੀ ਇਹਨਾਂ ਨੇ।
ਹੁਣ ਇੱਕ ਸਭ ਤੋਂ ਵੱਡੀ ਗੱਲ ਹੈ ਇਹਦੇ ਵਿੱਚ ਵੀ ਜਿਹੜੇ ਕਰਪਟ ਅਧਿਕਾਰੀਆਂ ਦੇ ਨਾਲ ਸਮੂਹਿਕ ਛੁੱਟੀ ਦੇ ਉੱਤੇ ਚਲੇ ਗਏ ਨੇ, ਉਹਨਾਂ ਦੇ ਵਿੱਚ ਚੰਗੇ ਅਧਿਕਾਰੀ ਵੀ ਹੋਣਗੇ, ਇਮਾਨਦਾਰ ਸੱਚੇ ਸੁੱਚੇ ਅਧਿਕਾਰੀ ਵੀ ਹੋਣਗੇ। ਉਹਨਾਂ ਨੂੰ ਭਾਈ ਕੰਮ ਤੇ ਵਾਪਸ ਆਉਣਾ ਚਾਹੀਦਾ, ਲੋਕ ਸੇਵਾ ਦੇ ਵਿੱਚ ਵਾਪਸ ਆਉਣਾ ਚਾਹੀਦਾ, ਤਾਂ ਜੋ ਕਿਤੇ ਉਹ ਵੀ ਇਹ ਨਾ ਲੱਗੀ ਜਾਵੇ ਇੱਕ ਅੱਖ ਨਾਲ ਲੋਕ ਉਹਨਾਂ ਨੂੰ ਦੇਖਣ ਵੀ ਯਾਰ ਸਾਰੇ ਬੇਈਮਾਨ ਹੋ ਗਏ।
ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ, ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ, ਅਸੀਂ ਉਹ ਰੱਖ ਲਾਂਗੇ।
ਮਾਨ ਸਾਹਿਬ, ਤੁਸੀਂ ਜੇ ਸਿਰਫ ਇੱਕ ਮਹਿਕਮੇ ਤੇ ਨੱਥ ਪਾ ਗਏ ਨਾ, ਤਾਂ ਸਮਝ ਲਓ ਸਾਡੇ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਆ ਉਹ ਵੀ ਡਗਮਗਾਉਂਦੀ ਹੋਈ ਰਸਤੇ ਤੇ ਆ ਜਾਊਗੀ, ਪੰਜਾਬ ਟਰੈਕ ਤੇ ਚੜ ਜਾਊਗਾ ਤੇ ਐਸਾ ਦਬਦਬਾ ਬਣੂਗਾ ਨਾ, ਜਿਵੇਂ ਕਹਿੰਦੇ ਨੇ ਵੀ ਕਾਂ ਮਾਰ ਕੇ ਟੰਗਣ ਵਾਲੀ ਗੱਲ ਹੋ ਜਾਊਗੀ, ਹੋਰ ਮਹਿਕਮੇ ਵੀ ਸਿੱਧੇ ਹੋ ਜਾਣਗੇ। ਹੁਣ ਤੁਹਾਡੀ ਇੱਥੇ ਇਹੀ ਜ਼ਰੂਰਤ ਹੈ ਵੀ ਪੂਰੇ ਇਕਜੁੱਟ ਹੋ ਕੇ ਇੱਕ ਮਹਿਕਮੇ ਦੇ ਵਿੱਚੋਂ ਜਿਹੜੀਆਂ ਇਹ ਕਾਲੀਆਂ ਭੇਡਾਂ ਨੇ ਉਹਨਾਂ ਦੀ ਸਫਾਈ ਕਰਨੀ ਬਹੁਤ ਜ਼ਰੂਰੀ।
ਜੇ ਤੁਸੀਂ ਸਰਕਾਰ ਚੋਂ ਖਾਸ ਤੌਰ ਤੇ ਐਸਸੀ ਜੇ ਐਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ। ਪਰ ਨਹੀਂ ਜੀ, ਸਮੂਹਿਕ ਛੁੱਟੀ ਫਲਾਨਾ, ਉਹ ਹੋਰ ਤਰੀਕੇ ਲੱਭ ਲੈਂਦੇ। ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ। ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ, ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਜਾਂ ਜੁਆਇਨ ਨਹੀਂ ਕਰਨਾ, ਇਹ ਲੋਕ ਦੱਸਣਗੇ ਜੀ।
ਦੇਖੋ, ਸਮਾਂ ਲੱਗਦਾ, ਕਹਿੰਦੇ ਦੇਰ ਆਏ ਦਰੁਸਤ ਆਏ। ਪਤਾ ਨਹੀਂ ਕਿੰਨੇ ਕੁ ਟੋਏ ਸੀ ਜਿਨ੍ਹਾਂ ਨੂੰ ਮਾਨ ਸਾਹਿਬ ਭਰਨ ਤੇ ਲੱਗੇ ਹੋਏ ਸੀ। ਕਈ ਵਾਰੀ ਆਮ ਜਨਤਾ ਨੂੰ ਇਹ ਨਹੀਂ ਪਤਾ ਹੁੰਦਾ, ਪਰ ਅੱਜ ਲੱਗਦਾ ਥੋੜੇ ਦਿਨਾਂ ਤੋਂ ਨਸ਼ੇ ਦੇ ਉੱਤੇ ਵੀ ਜਿਹੜੀ ਨਕੇਲ ਕੱਸਣੀ ਸ਼ੁਰੂ ਹੋ ਗਈ ਹੈ ਤੇ ਨਾਲ ਹੀ ਕਰਪਸ਼ਨ ਦੇ ਖਿਲਾਫ ਹੈ ਜਿਹੜਾ ਮੁੱਦਾ ਚੁੱਕਿਆ ਗਿਆ, ਇਹ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਡਾ ਪੰਜਾਬ ਹੈ ਜਿਹੜਾ ਨਸ਼ੇ ਨੇ, ਕਰਪਸ਼ਨ ਨੇ ਸਭ ਤੋਂ ਜ਼ਿਆਦਾ ਡੁਬੋਇਆ ਹੋਇਆ। ਜੇ ਦੋ ਚੀਜ਼ਾਂ ਤੋਂ ਆਪਾਂ ਨਿਕਲ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਰੰਗਲਾ ਬਣਨ ਤੋਂ ਕੋਈ ਨਹੀਂ ਰੋਕ ਸਕਦਾ।
ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ, ਕਰਪਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ, ਚਲੋ ਰਹੋ ਹੜਤਾਲ ਤੇ।
ਇਹ ਜਿਹੜਾ ਰੈਵਨਿਊ ਡਿਪਾਰਟਮੈਂਟ ਹੈ, ਸਭ ਤੋਂ ਵੱਡਾ ਕਰਪਸ਼ਨ ਦਾ ਇਹ ਅੱਡਾ ਹੈ, ਪਰ ਇਹ ਤਾਂ ਅੱਡਾ ਚੱਕਿਆ ਜਾਊਗਾ ਜੇ ਪਿੱਛੇ ਇਹਨਾਂ ਨੂੰ ਸਪੋਰਟ ਦੇਣ ਵਾਲੇ ਜਿਹੜੇ ਲੋਕ ਬੈਠੇ ਨੇ ਕਰਪਟ ਅਧਿਕਾਰੀਆਂ ਦੇ ਉੱਤੇ, ਜਿਨ੍ਹਾਂ ਦੀ ਛਤਰ ਛਾਇਆ ਹੈ, ਉਹਨਾਂ ਨੂੰ ਵੀ ਬਾਜ ਵਾਲੀ ਅੱਖ ਨਾਲ ਲੱਭ ਲੱਭ ਕੇ ਦੇਖਣਾ ਪਊਗਾ। ਨਹੀਂ ਤਾਂ ਜੇ ਇਹ ਇੱਥੇ ਨਹੀਂ ਤਾਂ ਕਿਸੇ ਹੋਰ ਜਗ੍ਹਾ ਤੇ ਆਸ਼ੀਰਵਾਦ ਕਿਸੇ ਨੂੰ ਦੇ ਦੇਣਗੇ। ਮਾਨ ਸਾਹਿਬ ਸਿਰਫ ਅਧਿਕਾਰੀਆਂ ਦੀ ਗੱਲ ਨਹੀਂ ਕਰਦੇ, ਚੁਣੇ ਹੋਏ ਨੁਮਾਇੰਦੇ ਵੀ ਕਈ ਐਸੇ ਨੇ ਜਿਨ੍ਹਾਂ ਇਹਨਾਂ ਨੂੰ ਸਪੋਰਟ ਦਿੰਦੇ ਨੇ, ਉਹਨਾਂ ਨੂੰ ਵੀ ਬਿਲਕੁਲ ਪਛਾਣਨਾ ਪਊਗਾ ਤੇ ਟੰਗਣਾ ਪਊਗਾ। ਮਾਨ ਸਾਹਿਬ, ਮੀਡੀਆ ਆਵਾਜ਼ ਚੁੱਕਦੀ ਹੈ, ਕਈ ਮਹਿਕਮਿਆਂ 'ਚ ਕਰਪਸ਼ਨ ਹੁੰਦੀ ਹੈ, ਕਈ ਜਗ੍ਹਾ ਅਧਿਕਾਰੀ ਅਫਸਰ ਕੰਮ ਨਹੀਂ ਕਰਦੇ, ਉੱਥੇ ਭਾਈ ਇਹ ਚੁਣੇ ਹੋਏ ਨੁਮਾਇੰਦੇ ਕਈ ਵਾਰ ਮੀਡੀਆ ਨੂੰ ਡਰਾਉਂਦੇ ਨਜ਼ਰ ਆਉਂਦੇ ਨੇ। ਪਿਛਲੇ ਦਿਨੀ ਤੁਸੀਂ ਦੇਖਿਆ ਕਈ ਆਡੀਓ ਵੀਡੀਓ ਨਸ਼ਰ ਹੋਈਆਂ ਨੇ। ਪਰ ਇੱਕ ਗੱਲ ਹੈ, ਅੱਜ ਜਿਹੜਾ ਤੁਸੀਂ ਐਕਸ਼ਨ ਲਿਆ, ਲੱਗਦਾ ਜੇ ਇਸੇ ਤਰ੍ਹਾਂ ਐਕਸ਼ਨ ਤੁਸੀਂ ਲੈਂਦੇ ਰਹੋਗੇ ਨਾ ਤਾਂ ਪੂਰੀ ਮੀਡੀਆ, ਪੂਰੇ ਪੰਜਾਬ ਦੇ ਲੋਕ ਤੁਹਾਡੇ ਨਾਲ ਹੋ ਕੇ ਚੱਲਣਗੇ।
ਬਾਈ ਜੀ, ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ। ਇਹ ਰੱਬ ਬਣ ਕੇ ਬਹਿ ਗਏ, ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ ਆ।
ਭਾਈ ਹੁਣ ਸਬਰ ਦੀ ਲੋੜ ਹੈ। ਇਹ ਅਧਿਕਾਰੀ ਨੇ ਜਿਹੜੇ, ਸਿਰਫ ਮੈਂ ਇਸ ਮਹਿਕਮੇ ਦੀ ਨਹੀਂ ਗੱਲ ਕਰਦਾ, ਕਈ ਕਰਪਟ ਅਧਿਕਾਰੀ ਹੋਰ ਮਹਿਕਮਿਆਂ ਵਿੱਚ ਵੀ ਬੈਠੇ ਨੇ। ਉਹ ਕੀ ਕਰਦੇ ਨੇ ਭਾਈ, ਸਾਨੂੰ ਰਿਸ਼ਵਤ ਦੇਣ ਲਈ ਮਜਬੂਰ ਕਰਦੇ ਨੇ। ਜਦੋਂ ਕਿਸੇ ਦਾ ਕੰਮ ਨਹੀਂ ਨਾ ਹੁੰਦਾ ਹੁੰਦਾ, ਕੋਈ ਅਮਰੀਕਾ ਤੋਂ ਆਉਂਦਾ, ਕੋਈ ਕੈਨੇਡਾ ਤੋਂ ਆਉਂਦਾ, ਕੋਈ ਕੰਮ ਕਾਰ ਛੱਡ ਕੇ, ਕੋਈ ਛੁੱਟੀ ਛੱਡ ਕੇ, ਕੋਈ ਦਿਹਾੜੀ ਛੱਡ ਕੇ ਕੰਮ ਤੇ ਜਾਂਦਾ। ਜਿਵੇਂ ਮਾਨ ਸਾਹਿਬ ਨੇ ਦੱਸਿਆ, ਭਾਈ ਸਾਹਿਬ ਉੱਥੇ ਮਜਬੂਰ ਕਰਦੇ ਨੇ ਵੀ ਸਾਨੂੰ ਪੈਸੇ ਦਿਓ, ਅਸੀਂ ਮੰਗਦੇ ਨਹੀਂ, ਸਾਨੂੰ ਪੈਸੇ ਦਿਓ। ਤੇ ਅੱਜ ਥੋੜਾ ਸਬਰ ਕਰਨ ਦੀ ਲੋੜ ਹੈ। ਪੰਜਾਬ ਦੇ ਲੋਕ ਜੇ ਇਸੇ ਤਰ੍ਹਾਂ ਸਾਥ ਦੇਣਗੇ, ਥੋੜੀ ਬਹੁਤ ਤਕਲੀਫ ਹੁਣ ਝੱਲ ਲਾਂਗੇ ਤਾਂ ਅੱਗੇ ਜਾ ਕੇ ਆਪਣਾ ਰਸਤਾ ਸਾਫ਼ ਹੋ ਜਾਊਗਾ। ਇਹ ਲੋਕਾਂ ਤੋਂ ਆਪਣਾ ਖਹਿੜਾ ਛੁੱਟਦਾ ਫਿਰ ਨਜ਼ਰ ਆਉਂਦਾ। ਇਸ ਕਰਕੇ ਅੱਜ ਸਰਕਾਰ ਦਾ ਸਾਥ ਲੋਕ ਵੀ ਦੇਣ, ਮੀਡੀਆ ਵੀ ਦੇਵੇ ਤੇ ਆਮ ਜਿਹੜੀ ਜਨਤਾ ਜਿਹੜੀ ਆ ਦੇਖ ਰਹੀ ਹੈ ਵੀਡੀਓ, ਇੱਕ ਵਾਰ ਸੋਚਿਓ ਜ਼ਰੂਰ ਵੀ ਜੇ ਕਿਤੇ ਸਰਕਾਰ ਚੰਗੇ ਕੰਮ ਕਰਦੀ ਹੈ, ਚੰਗੇ ਪਹਿਲ ਕਰਦੀ ਹੈ, ਉਹਦੇ ਨਾਲ ਖੜਨਾ ਸਾਡੀ ਡਿਊਟੀ ਬਣਦੀ
ਚੱਲੀ ਜਾਂਦਾ ਕੰਮ ਜੀ। ਤੁਸੀਂ ਐਂ ਕਰੋ, ਤੁਸੀਂ ਕੈਮਰੇ ਲੈ ਕੇ ਅੰਦਰ ਜਾਓ ਜੀ, ਕਿਸੇ ਦੀ ਕੋਈ ਰਜਿਸਟਰੀ ਨਹੀਂ ਰੁਕ ਰਹੀ, ਕਿਸੇ ਦੀ ਫਰਦ ਨਹੀਂ ਰੁਕ ਰਹੀ। ਮੈਂ ਦੋ ਤਿੰਨ ਤਹਿਸੀਲਾਂ 'ਚ ਹੋਰ ਜਾਊਂਗਾ।
ਹੈ। ਮੇਰੀ ਨਰਮਾਈ ਨੂੰ ਇਹ ਨਾ ਸਮਝੋ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ। ਮੈਂ ਸਾਢੇ ਤਿੰਨ ਕਰੋੜ ਪੰਜਾਬੀਆਂ ਦਾ ਚੁਣਿਆ ਹੋਇਆ ਸੀਐਮ ਹਾਂ। ਕੁਝ ਕਰਪਟ ਅਧਿਕਾਰੀਆਂ ਦੇ ਦਬਾਅ ਹੇਠਾਂ ਆ ਕੇ ਮੈਂ ਪੰਜਾਬੀਆਂ ਨਾਲ ਦਗਾ ਨਹੀਂ ਕਮਾ ਸਕਦਾ।
ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ। ਇੱਥੇ ਸਾਢੇ ਤਿੰਨ ਕਰੋੜ ਬੰਦੇ ਦਾ ਕਸਟੋਡੀਅਨ ਆ ਮੈਂ, ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ।
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਿਰ ਇੱਕ ਵਾਰ ਹਾਜ਼ਰ ਹੋਵਾਂਗੇ ਵੀ ਕਿਸ ਤਰ੍ਹਾਂ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਆਪਣੀ ਜ਼ਬਾਨ ਤੋਂ ਤੁਸੀਂ ਪਲਟਿਓ ਨਾ, ਜੇ ਪਲਟ ਗਏ ਤਾਂ ਫਿਰ ਬਿਲਕੁਲ ਕਿਰਕਰੀ ਹੋਊਗੀ। ਅੱਜ ਚੰਗੇ ਕੰਮ ਦੀ ਪਹਿਲ ਕੀਤੀ ਹੈ, ਮੈਂ ਪਹਿਲਾਂ ਵੀ ਕਿਹਾ ਦੇਰ ਆਏ ਦਰੁਸਤ ਆਏ, ਬਹੁਤ ਅੱਛਾ ਤੁਸੀਂ ਫੈਸਲਾ ਲਿਆ, ਕਿਉਂਕਿ ਇੱਕ ਅਧਿਕਾਰੀ ਨੇ ਜਿਹੜੇ ਸਟੇਟ ਨੂੰ ਚਲਾ ਰਹੇ ਨੇ, ਲੋਕਾਂ ਦੇ ਨਜ਼ਰਾਂ 'ਚ ਇਹੀ ਹੈ ਵੀ ਇਹ ਕਰਪਟ ਅਧਿਕਾਰੀਆਂ ਦੀ ਜਿਹੜੀ ਬਾਗਡੋਰ ਹੈ ਇਹਨਾਂ ਦੇ ਹੱਥ 'ਚ ਹੈ। ਪਰ ਅੱਜ ਤੁਸੀਂ ਜੋ ਫੈਸਲਾ ਲਿਆ, ਲੱਗਦਾ ਨਹੀਂ ਵੀ ਸਰਕਾਰ ਦਾ ਦਬਦਬਾ ਹੈਗਾ, ਤੇ ਇਹ ਤੇ ਤੁਸੀਂ ਸਟੈਂਡ ਰੱਖਿਓ, ਆਪਣਾ ਕਾਇਮ ਰਹੋ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਆਪਾਂ ਇਸੇ ਵਿਸ਼ੇ ਤੇ ਗੱਲ ਕਰਾਂਗੇ ਜ਼ਰੂਰ। ਉਦੋਂ ਤੱਕ ਦਿਓ ਆਗਿਆ, ਸਤਿ ਸ੍ਰੀ ਅਕਾਲ।